ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 4 ਵਜੇ ਦਾ ਤੇ ਹੁਣ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ ਹੈ, ਕਾਫੀ ਲੇਟ ਕੀਤੀ ਹੈ। ਇੱਧਰ ਆਪਾਂ ਧਰਤੀ ਹੈ ਦਾਲ ਤੇ ਇੱਧਰ
ਬੀਜਣ ਨੂੰ ਧਨੀਆ ਧੁਨੀਆ ਸੀ, ਪਤਾ?
ਕੀ ਆਏ ਸੀ?
ਧਨੀਆ।
ਬੈਠਕ ਦੀ ਅਲਮਾਰੀ 'ਚ ਦੇਖੋ।
ਹੈ ਹੀ ਨਹੀਂ।
ਧਨੀਆ ਤਾਂ ਮੈਨੂੰ ਧਿਆਨ ਇੱਥੇ ਪਿਆ ਆ, ਇੱਥੇ ਪਿਆ ਡੱਬੀ 'ਚ।
ਉਹ ਨਹੀਂ।
ਹੋਰ ਕਿਹੜਾ?
ਲਿਫਾਫੇ 'ਚ ਸੀਗਾ ਇੱਕ ਜਿਹੜਾ ਬੀਜ ਬੂਜ ਦਾ ਸਾਰਾ ਕੁਝ ਸੀ ਵਿੱਚ।
ਆਪਾਂ ਕੁਛ ਬੀਜਾ ਬਜਾਈ ਦੀ ਤਿਆਰੀ ਕਰ ਰਹੇ ਹਾਂ। ਕੀ ਬੀਜਣਾ ਹੁਣ? ਬੀਜਣਾ
ਧਨੀਆ ਬੀਜਣਾ।
ਧਨੀਆ ਬੀਜਣਾ। ਤੇ ਇੱਧਰ ਆਪਾਂ ਅੱਜ ਬਣਾਈ ਆ ਹਾਰੇ ਵਿੱਚ ਦਾਲ, ਬਣਾਈ ਆ ਮੋਠਾਂ ਦੀ ਤੇ ਬਹੁਤ ਟਾਈਮ ਲੱਗਿਆ। ਇਹ ਹਾਰੀ ਦੇਖੋ ਅਸੀਂ ਘਰੇ ਬਣਾਈ ਹੋਈ ਆ ਤੇ ਪਹਿਲਾਂ ਇਹ ਪੂਰੀ ਹਾਰੀ ਜਿਹੜੀ ਆ ਪਾਥੀਆਂ ਦੀ ਭਰਤੀ, ਉਸ ਤੋਂ ਬਾਅਦ ਫਿਰ ਅੱਧੀ ਹਾਰੀ ਪਾਥੀਆਂ ਦੀ ਭਰੀ, ਫਿਰ ਬਣੀ ਦਾਲ। ਪਰ ਹਾਰੀ ਦੀ ਦਾਲ ਬਣਦੀ ਆ ਬਹੁਤ ਸਵਾਦ। ਤੇ ਹਜੇ ਮੈਂ ਹੋਰ ਪਾਥੀਆਂ ਲਿਆ ਕੇ ਰੱਖੀਆਂ ਹੋਈਆਂ ਸੀ ਤੋੜ ਕੇ, ਮੈਂ ਕਿਹਾ ਲੋੜ ਪਈ ਤਾਂ ਹੋਰ ਪਾ ਦਾਂਗੇ, ਹੈ ਨਾ। ਹਵਾ ਚੱਲ ਰਹੀ ਆ ਤੇ ਪਿੰਡ ਵਿੱਚ ਚੱਲ ਰਹੀ ਆ ਡੀਜੇ ਜੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਕਿਉਂਕਿ ਇੱਕ ਫੈਮਿਲੀ ਦੇ ਵਿੱਚ ਸੱਤਾਂ ਕੁੜੀਆਂ ਤੋਂ ਮੁੰਡਾ ਹੋਇਆ ਸੀ ਤੇ ਅੱਜ ਉਹਨਾਂ ਦੇ ਖੁਸ਼ੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਜੀ। ਤੇ ਸਵੇਰ ਦੇ ਢੋਲ ਖੜਕੀ ਜਾਂਦੇ ਆ, ਡੀਜੇ ਵੱਜ ਰਹੇ ਆ। ਸ਼ਾਮ ਨੂੰ ਹੁਣ ਦਿਨ ਛਿਪਣ ਵਾਲਾ ਹੋ ਜਾਂਦਾ ਨਾ, ਵੈਸੇ 6 ਵਜੇ ਬਿਲਕੁਲ ਹਨੇਰਾ ਹੋ ਜਾਂਦਾ ਆ। ਤੇ ਹਵਾ ਬਹੁਤ ਚੱਲ ਰਹੀ ਆ, ਠੰਡੀ ਠੰਡੀਆਂ ਹਵਾ ਆਉਂਦੀਆਂ ਹੁਣ ਤਾਂ। ਲਓ ਜੀ, ਇੱਧਰ ਧਨੀਆ ਲਾਉਣ ਦੀ ਤਿਆਰੀ ਹੋ ਰਹੀ ਹੈ ਕਿਆਰੀ ਚੋਂ। ਸਾਰੇ ਨਾ ਪੱਟੇ, ਇੱਕ ਅੱਧਾ ਪੱਟ ਦੋ।
ਇੱਧਰ ਇੱਧਰ ਕਿਆਰੀ ਚ ਲਾਉਣੇ ਬਸ।
ਐਸ ਕਿਆਰੀ 'ਚ ਕੁਛ ਨਹੀਂ ਬੀਜਿਆ ਪਹਿਲਾਂ?
ਬੀਜਿਆ ਸੀ ਉਹ।
ਓਹ, ਗੋਂਗਲੂ ਪੱਟ ਤੇ ਖਾਣ ਵਾਸਤੇ ਦਾਲ ਨਾਲ ਖਾਵਾਂਗੇ। ਤੇ ਹੁਣ ਕਿਆਰੀ 'ਚ ਕਰਦੇ ਆ ਗੋਡੀ। ਪਹਿਲਾਂ ਇੱਥੇ ਬੀਜੇ ਸੀਗੀਆਂ ਚੀਜ਼ਾਂ ਹਨਾ, ਹੋਈਆਂ ਨਹੀਂ ਗੀਆਂ ਤੇ ਹੁਣ ਦੁਬਾਰਾ ਬੀਜਿਆ। ਹੁਣ ਪਾਲਕ ਵਗੈਰਾ ਵੀ ਹੋ ਗਿਆ, ਗੋਂਗਲੂ ਵੀ ਹੋ ਗਏ। ਤੇ ਆਹ ਕਿਆਰੀ ਵਿਹਲੀ ਸੀ, ਇੱਧਰ ਲਾ ਦਿੰਦੇ ਹੁਣ ਧਨੀਆ। ਹੁਣ ਮੈਂ ਹਾਰੀ ਦੀ ਸਵਾਹ ਕੱਢਣ ਲੱਗੀ ਹੋਈ ਸੀਗੀ ਤੇ ਇੱਕ ਵੀਰ ਜੀ ਪੁੱਛ ਰਹੇ ਸੀਗੇ ਇਹ ਤੰਦੂਰ ਹੈ, ਤੇ ਨਹੀਂ ਜੀ, ਇਹ ਹੈਗੀ ਆ ਹਾਰੀ, ਹੈ ਨਾ। ਪੁਰਾਣੇ ਟਾਈਮ ਦੇ ਵਿੱਚ ਕੱਚੀਆਂ ਹੁੰਦੀਆਂ ਸੀ, ਜਿਨ੍ਹਾਂ ਵਿੱਚ ਦਾਲ ਧਰਦੇ ਹੁੰਦੇ ਸੀਗੇ ਜਾਂ ਫਿਰ ਦੁੱਧ ਤੱਤਾ ਧਰਦੇ ਹੁੰਦੇ ਸੀ ਕਾੜ੍ਹਨਾ, ਹੈ ਨਾ। ਤੇ ਇਹ ਹੁਣ ਅਸੀਂ ਪੱਕੀ ਬਣਾ ਰੱਖੀ ਆ ਤੇ ਇਹਦੀ ਮੋਜ ਵਧੀਆ ਵੀ, ਇਹ ਵੱਡੇ ਸਾਈਜ਼ ਦੀ ਆ ਤੇ ਇਹਦੇ ਵਿੱਚ ਪਾਥੀਆਂ ਕਾਫੀ ਪੈ ਜਾਂਦੀਆਂ। ਤੇ ਇਹ ਜਿਹੜੀ ਪਾਥੀਆਂ ਦੀ ਸਵਾਹ ਆ, ਇਹ ਬਹੁਤ ਹੀ ਵਧੀਆ ਹੁੰਦੀ ਹੈ। ਤੇ ਇਹ ਅੱਜ ਅਸੀਂ ਪਾਉਣੀ ਆ ਲਸਣ ਦੇ ਵਿੱਚ, ਕਿਉਂਕਿ ਇਹ ਨੈਚੁਰਲ ਰੇਹ ਦਾ ਕੰਮ ਕਰਦੀ ਆ। ਹੁਣ ਮੈਂ ਇਹਨੂੰ ਸਾਰੇ ਨੂੰ ਕੱਢ ਕੇ ਬੱਠਲ ਵਿੱਚ ਪਾ ਦਿੰਦੀ ਹਾਂ, ਫਿਰ ਲਸਣ ਵਿੱਚ ਪਾ ਕੇ ਆਵਾਂਗੇ।
ਹੁਣ ਮੈਂ ਬਣਾ ਰਹੀ ਸੀ ਸਬਜ਼ੀ, ਇਸ ਵਿੱਚ ਲਸਣ, ਅਦਰਕ, ਗੰਢਾ ਤੇ ਆਲੂ ਭੁੰਨ ਰਹੀ ਹਾਂ। ਹਜੇ ਇਹਦੇ ਵਿੱਚ ਮਸਾਲਾ ਮਿਕਸ ਕਰਨਾ। ਮੈਂ ਕਿਹਾ ਥੋੜ੍ਹੇ ਜਿਹੇ ਆਲੂ ਜਿਹੜੇ ਆ ਨਾ, ਇਹ ਥੋੜ੍ਹੇ ਸੌਫਟ ਹੋ ਜਾਣ, ਹੈ ਨਾ। ਤੇ ਅੱਜ ਜਿਹੜਾ ਆ ਮਿਕਸ ਭੁਰਜੀ ਬਣ ਰਹੀ ਹੈ, ਜਿਸ ਵਾਸਤੇ ਆਪਾਂ ਇਹ ਸੁੰਗਰੇ ਜਿਹੜੇ ਆ ਨਾ, ਮੂੰਗਰੇ, ਸੌਰੀ, <laughs> ਮੂੰਗਰੇ ਸੁੰਗਰੇ, ਮੂੰਗਰੇ ਜਿਹੜੇ ਕੱਟ ਲਏ ਆ ਤੇ ਇੱਧਰ ਮੇਥੇ ਆ, ਇਹ ਵੀ ਕੱਟ ਲਏ ਆ। ਬਸ ਅੱਜ ਮਿਕਸ ਭੁਰਜੀ ਬਣੂਗੀ। ਹੁਣ ਮੈਂ ਇਸ ਵਿੱਚ ਐਡ ਕਰ ਦਿੰਦੀ ਹਾਂ ਲੂਣ, ਮਿਰਚ, ਮਸਾਲਾ ਤੇ ਹਲਦੀ। ਲਓ ਜੀ, ਇੱਧਰ ਆਏ ਸੀ ਆਪਾਂ ਹੁਣ ਲਸਣ ਦੇ ਵਿੱਚ ਇਹ ਵਾ ਜਿਹੜੀ ਸਵਾਹ ਕੱਢੀ ਸੀ ਗੋਹਿਆਂ ਦੀ, ਉਹ ਪਾਉਣ ਵਾਸਤੇ। ਰੇਹ ਖਿਲਾਰਨੀ ਸਾਰੀ। ਇਹ ਤਾਂ ਬੂਟਾ ਰਾਹ ਹੀ ਰੋਕੀ ਜਾਂਦਾ, ਹੁਣ ਇੱਧਰ ਨੂੰ ਟੱਪਣਾ ਹੀ ਔਖਾ ਹੋ ਜਾਣਾ ਅਮਰੂਦਾਂ ਦਾ। ਕੁਛ ਕੱਲ੍ਹ ਪਾਤੀ ਸੀਗੀ ਇੱਥੇ। ਆ ਦੂਜੀਆਂ ਕਿਆਰੀਆਂ 'ਚ ਨਹੀਂ ਪਾਈ? ਵਧੀਆ, ਇਹ ਨੈਚੁਰਲ ਜਿਹੜੀ ਖਾਦ ਹੈ ਨਾ, ਲਸਣ ਦੀ ਗਰੋਥ ਕਰਦੀ ਹੈ। ਸ਼ੱਕਰਕੰਦੀਆਂ ਤਾਂ ਬਾਹਲੀਆਂ ਸੰਘਣੀਆਂ ਹੋ ਗਈਆਂ, ਫੈਲ ਰਹੀਆਂ ਬਹੁਤ ਜ਼ਿਆਦਾ। ਸਾਰੀ ਜਗ੍ਹਾ ਘੇਰ ਲਈ ਇਹਨਾਂ ਨੇ। ਤੇ ਜਿਹੜਾ ਆਪਾਂ ਮੌਸਮੀ ਇਧਰੋਂ ਤੋੜ ਕੇ ਲਗਾਏ ਸੀਗੇ, ਵਧੀਆ ਨਿਕਲਿਆ, ਖੱਟਾ ਮਿੱਠਾ। ਤੇ ਇਹਨਾਂ ਤੇ ਵੀ ਨੈੱਟ ਲਾ ਦਈਏ, ਇੱਥੇ ਪਿਆ। ਆਹ ਤੋਤੇ ਟੁੱਕੀ ਜਾਂਦੇ ਰਹਿੰਦੇ, ਇੱਕ ਦਿਨ ਤੋੜ ਕੇ ਲੈ ਗਏ ਸੀਗੇ ਅਮਰੂਦਾਂ ਤੇ। ਹਾਂ, ਆਪਾਂ ਨਹੀਂ ਖਾਣੇ, ਤੋਤਿਆਂ ਜੋਗਾ ਹੀ ਆ। ਕੇਲੇ ਦਾ ਪੱਤਾ ਕਿੰਨਾ ਸੋਹਣਾ ਲੱਗ ਰਿਹਾ। ਚਲੋ, ਉਧਰ ਜਿਹੜੀ ਕਿਆਰੀ ਸੀਗੀ, ਉਧਰ ਵੀ ਪਾਤੀ ਸਵਾਹ। ਇਹਨਾਂ ਲਸਣ ਕਾਫੀ ਵੱਧ ਜੂਗਾ ਵਧੀਆ। ਤੇ ਹੁਣ ਤੱਕ ਆਪਾਂ ਘਰ ਦੇ ਲਸਣ ਵਰਤਦੇ ਰਹੇ ਹਾਂ। ਉਹ ਜਿਹੜਾ ਫਲ ਲੱਗਿਆ, ਉਹ ਤਾਂ ਬਹੁਤ ਵੱਡੇ ਹੋ ਗਏ ਆ। ਇਦਣ ਟੈਂਕੀ ਤੇ ਲੈ ਕੇ ਬੈਠਾ ਸੀ ਤੋਤਾ, ਟੁੱਕ ਕੇ ਸੁੱਟਤਾ। ਇਹ ਤਾਂ ਜਗ੍ਹਾ ਬਾਹਲੀ ਘੇਰ ਲਈ। ਫਲ ਇਹਨੂੰ ਲੱਗਿਆ ਨਹੀਂ ਹਜੇ ਤੇ ਜਗ੍ਹਾ ਬਾਹਲੀ ਘੇਰ ਲਈ। ਐਡਾ ਵੱਡਾ ਹੋ ਗਿਆ। ਉਹ ਛੋਟੇ ਬੂਟੇ ਨੇ ਸਗੋਂ ਦੀ ਕਿੰਨਾ ਫਲ ਦਿੱਤਾ ਨਾ, ਪਿਛਲੇ ਸਾਲ ਵੀ ਆਪਾਂ ਖਾਧੇ। ਤੇ ਅੰਜੀਰਾਂ ਵੀ ਦੇਖੀਏ ਕੋਈ ਪੱਕੀਆਂ ਕਿ ਨਹੀਂ।
ਠੀਕ ਆ, ਇੱਥੇ ਤੱਕ ਰਾਹ ਰੋਕ ਲਿਆ ਇਸਨੇ। ਉੱਚੜੀਆਂ ਤਾਂ ਫਿਰ ਰਹਿੰਦੀਆਂ ਇੱਥੇ ਸਾਰਾ ਦਿਨ। ਉਹ ਉੱਚੀ, ਇੰਨੀ ਉੱਚੀ ਕਿੱਦਾਂ ਤੋੜਿਆ ਕਰਾਂਗੇ ਡਾਹਣੀਆਂ। ਆਹ ਵਾਲੀ ਕਿਵੇਂ ਆ? ਨੀਲੀ ਜਿਹੀ ਹੋਈ ਪਈ ਆ। ਲੈ, ਟੁੱਟ ਹੀ ਗਈ ਮਾੜੇ ਜਿਹੇ ਨਾਲ, ਪੱਕੀ ਸੀਗੀ। ਚਲੋ ਜੀ, ਅੰਜੀਰ ਟੁੱਟ ਗਈ। ਗਲੋਬ ਚੜ੍ਹੀ ਜਾਂਦੀ ਉੱਪਰ। ਇਹ ਵੀ ਦੇਖੋ, ਐਡਾ ਵੱਡਾ ਹੋ ਗਿਆ ਪਲਾਂਟ ਇਹ ਵਾਲਾ ਵੀ। ਜਗ੍ਹਾ ਸੱਚੀ ਇਹਨਾਂ ਨੂੰ ਬਹੁਤ ਚਾਹੀਦੀ ਹੁੰਦੀ ਹੈ ਨਾ।
ਸੰਘਣੇ ਲੱਗਦੇ ਆ।
ਦਰਖਤ ਹੀ ਬਣਦੇ ਜਾ ਰਹੇ ਆ। ਅਮਰੂਦਾਂ ਦਾ ਐਡਾ ਵੱਡਾ ਹੋ ਗਿਆ। ਉਦੋਂ ਆਪਾਂ ਸੰਘਣੇ ਲਾ ਤੇ ਦੇਖੇ ਨਹੀਂ।
ਅਸਲ ਵਿੱਚ ਇੱਥੇ ਦੇ ਜਿੱਥੇ ਤਿੰਨ ਲੱਗੇ, ਇੱਥੇ ਦੋ ਹੀ ਚਾਹੀਦੇ ਸੀ।
ਇੰਨੀ ਜਗ੍ਹਾ ਹੈ ਨਹੀਂ ਸੀ ਨਾ ਫਿਰ। ਪੱਤਝੜ, ਪੱਤੇ ਡਿੱਗ ਗਏ ਸਾਰੇ। ਚਲੋ ਚੱਲਦੇ ਘਰੇ ਹੁਣ। ਪਈਆਂ ਉੱਥੇ, ਭੁੱਖ ਲੱਗੀ ਹੋਣੀ ਆ, ਤਾਂ ਹੀ ਆ ਕੇ ਬੰਦੀ। ਰੋਟੀ ਖਾਣੀ? ਰੋਟੀ ਲਿਓ ਨੀ। ਲਓ ਜੀ, ਕੱਲ੍ਹ ਬੱਚੇ ਆਏ ਨਹੀਂ ਸੀਗੇ ਕਿਉਂਕਿ ਬੱਚੇ ਕੱਲ੍ਹ शादी अटेंड कर रहे ਸੀਗੇ, है ना? आज अभी आधे पहुंचे हैं। ये देख, हंस रहे। इसको रख। चल बता, अब क्या देख रहे हैं बाकी बच्चे, बता कौन?
कठपुतली वाला खेल।
वो कैसे होता है?
शादी कर रहे हैं।
अच्छा, कठपुतलियों की शादी कर रहे हैं?
हाँ, वो जैसे लड़के की शादी करते हैं ना, फेरे लेते हैं, हाँ। वैसे इतना बना के उनके फेरे धराते हैं।
अच्छा, उनका करते हैं, ये रिवाज है इनके, हैं?
हाँ।
मैम, हमारे रिवाज है।
अच्छा, आपके भी है? शादी के बाद करते हैं घर पे आके?
नहीं, जब बारात जाती है ना शाम को,
तब।
बारात वापस आती है तब?
नहीं, बारात जाती है।
वो तो गई है।
जब 1 बजे तक जब फेरे होते हैं ना, जब करते हैं।
अच्छा, वो उधर फेरे होते हैं, इधर कठपुतलियों की करते हैं। वाह जी, क्या रिवाज है। चलो जी, हमें भी पता लग गया कठपुतलियों वाला भी रिवाज होता है ना।
मैम,
उसमें नाचते भी हैं।
अच्छा, फिर नाचते हैं।
हाँ, ऐसे हाथों में वो बांध लेते हैं धागे।
मैम, वो नहीं है।
अच्छा, कठपुतलियों का गेम तो मैंने देखा हुआ है, जब हम छोटे होते थे ना, तब वो देखते थे गेम, कठपुतलियों में राजा रानी।
मैम, वो नहीं है, वो दूसरे हाथों से पकड़ने वाले हैं।
अरे, मुझे पता है, धागे लगाए होते हैं, वो कठपुतली नाचती है फिर, देखे हुए हैं गेम, पर बचपन में देखा, अब नहीं देखा किसी के।
फिर ना जब जैसे
ये सींग तेरे उगेंगे, चलो पढ़ाई शुरू करें।
हाँ।
शादियां देख रहे हैं।
वीडियो को लाइक करना और शादी वाली वीडियो रोज देखना।
हाँ, देखना रोज शादी वाली ਵੀਡੀਓ।
मेरे भाई।
ਲੋ ਜੀ, ਅਗਲੇ ਦਿਨ ਦੀ ਸਵੇਰ ਹੋ ਗਈ ਆ ਤੇ ਅੱਜ ਪੋਹ ਦੀ ਸੰਗਰਾਂਦ ਦਾ ਦਿਹਾੜਾ ਤੇ ਪੁੰਨਿਆਂ ਦਾ ਵੀ ਦਿਨ ਹੈਗਾ ਜੀ। ਸਭ ਨੂੰ ਗੁੱਡ ਮਾਰਨਿੰਗ। ਤੇ ਸਵੇਰੇ ਸਵੇਰੇ ਅੱਜ ਮੈਂ ਸਾਰੀਆਂ ਸਫਾਈਆਂ ਦਾ ਕੰਮ ਨਿਬੇੜਤਾ, ਕਿਉਂਕਿ ਅੱਜ ਆ ਰਹੇ ਆ ਸਾਡੇ ਗੈਸਟ, ਇਸ ਕਰਕੇ ਮੈਂ ਅੱਜ ਜਲਦੀ ਜਲਦੀ ਕੰਮ 'ਚ ਲੱਗੀ ਹੋਈ ਸੀਗੀ। ਵੈਸੇ ਇੱਕ ਦੋ ਭੈਣਾਂ ਨੂੰ ਸਪੋਰਟ ਜ਼ਰੂਰ ਕੀਤੀ ਲਾਈਵ ਦੇ ਵਿੱਚ, ਪਰ ਜ਼ਿਆਦਾ ਟਾਈਮ ਨਹੀਂ ਮਿਲਿਆ। ਤੇ ਇੱਥੇ ਮੈਂ ਸਾਰੀ ਕਲੀਨਿੰਗ ਕਰਤੀ ਸੀ, ਕਮਰੇ ਵਗੈਰਾ ਸਾਰੇ ਸਾਫ਼ ਕਰਕੇ ਇੱਥੇ ਮੈਂ ਲਾ ਰਹੀ ਸੀਗੀ ਪੋਚਾ ਹੁਣ। ਤੇ ਇਸ ਤੋਂ ਬਾਅਦ ਮੈਂ ਕਿਚਨ ਦਾ ਕੰਮਕਾਜ ਕਰਨਾ ਸੀ। ਵੈਸੇ ਤਾਂ ਵਧੀਆ ਹੁੰਦਾ ਨਾ ਸਫਾਈਆਂ ਦਾ ਕੰਮ, ਸਵੇਰੇ ਸਵੇਰੇ ਨਿਬੜ ਜਾਂਦਾ ਤਾਂ ਐਨਰਜੀ ਜਿਹੀ ਹੁੰਦੀ ਆ ਨਾ, ਪਰ ਇੰਨਾ ਵੀ ਪੱਖੇ ਛੱਡਣੇ ਪੈਂਦੇ ਆ ਤੇ ਸਾਰਾ ਠੰਡਾ ਠੰਡਾ ਜਿਹਾ ਹੋ ਜਾਂਦਾ ਆ। ਪਰ ਪੱਖਿਆਂ ਤੋਂ ਬਿਨਾਂ ਹੁਣ ਪੋਚੇ ਜਿਹੜੇ ਆ ਸੁੱਕਦੇ ਵੀ ਨਹੀਂਗੇ ਤੇ ਇਸ ਕਰਕੇ ਮੈਂ ਇੱਥੇ ਪੱਖਾ ਚਲਾਤਾ ਸੀਗਾ, ਠੰਡ ਲੱਗ ਰਹੀ ਸੀ ਮੈਨੂੰ। ਤੇ ਲਓ ਜੀ, ਟਾਈਮ ਹੋ ਗਿਆ 9 ਵਜੇ ਦਾ, ਧੁੱਪ ਚੜ੍ਹ ਗਈ ਤੇ ਮੰਮੀ ਉੱਧਰ ਬੈਠੇ ਸਬਜ਼ੀ ਕੱਟ ਰਹੇ ਸੀ, ਨਾਲੇ ਧੁੱਪ ਸੇਕ ਰਹੇ ਤੇ ਰਾਜਿੰਦਰ ਵੀ ਕੋਲੇ ਬੈਠੇ ਧੁੱਪ ਸੇਕ ਰਹੇ ਆ। ਤੇ ਮੈਂ ਆਪਦਾ ਇੱਧਰ ਕੰਮਕਾਜ ਕਰ ਰਹੀ ਹਾਂ। ਕੱਪੜੇ ਮੈਂ ਧੋਤੇ, ਸਫਾਈਆਂ ਆਪਾਂ ਕਰ ਲਈਆਂ ਸੀ, ਕੱਪੜੇ ਧੋ ਕੇ ਮੈਂ ਪਾ ਰਹੀ ਸੀਗੀ ਸੁੱਕਣੇ। ਤੇ ਇੱਧਰ ਇਸ ਸਾਈਡ ਤੇ ਸਾਡੇ ਜਿਹੜੀ ਤਣੀ ਬੰਨ੍ਹੀ ਹੋਈ ਹੈ ਨਾ, ਇੱਧਰ ਧੁੱਪ ਘੱਟ ਆਉਂਦੀ ਆ ਤੇ ਮੰਮੀ ਉਹੀ ਕਹਿ ਰਹੀ ਸੀ ਦੂਸਰੀ ਸਾਈਡ ਤੇ ਵੀ ਤਣੀ ਬਣਾ ਲਾ, ਪਰ ਸਾਡੇ ਇਹ ਆ ਵੀ ਦੂਜੀ ਸਾਈਡ ਤੇ ਤਣੀ ਬੰਨ੍ਹਣੀ ਔਖੀ ਆ ਨਾ, ਕਿਉਂਕਿ ਨਾ ਉੱਧਰ ਸਾਡਾ ਆਉਣਾ ਜਾਣਾ ਜ਼ਿਆਦਾ ਰਹਿੰਦਾ, ਕਿਉਂਕਿ ਸਾਡੀ ਰਸੋਈ ਵੀ ਉੱਧਰ ਪੈ ਜਾਂਦੀ ਆ ਤੇ ਕਮਰੇ ਵੀ, ਜਿਵੇਂ ਲੋਬੀ ਦਾ ਗੇਟ ਵੀ ਵਿਚਾਲੇ ਆ ਜਾਂਦਾ ਨਾ, ਤਾਂ ਫਿਰ ਤੋਰਾ ਫੇਰਾ ਔਖਾ ਹੋ ਜਾਂਦਾ ਜਦੋਂ ਆਪਾਂ ਕੱਪੜੇ ਸੁੱਕਣੇ ਪਾ ਦਈਏ ਇਸ ਵਿਚਾਲੇ। ਤੇ ਇਸ ਕਰਕੇ ਅਸੀਂ ਇੱਕ ਸਾਈਡ ਜੇ ਤੇ ਤਣੀ ਬੰਨ੍ਹ ਰੱਖੀ ਆ। ਤੇ ਮੈਂ ਕਿਹਾ ਚੱਲ ਕੋਈ ਨਾ, ਜਿਹੜੇ ਥੋੜ੍ਹੇ ਨਹੀਂ ਸੁੱਕਦੇ ਬਾਅਦ ਵਿੱਚ ਜਿਹੜਾ ਸਟੈਂਡ ਆ ਉੱਤੇ ਸੁੱਕਣੇ ਪਾ ਦਈਦੇ। ਵੈਸੇ ਹੁਣ ਜਿਵੇਂ ਜਿਵੇਂ ਮੌਸਮ ਬਦਲ ਰਿਹਾ, ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਨਾ, ਤੇ ਧੁੱਪਾਂ ਪੈਣ ਵੀ ਘੱਟ ਲੱਗ ਜਾਣੀਆਂ ਆ ਤੇ ਦੋ ਤਿੰਨ ਦਿਨ ਕੱਪੜੇ ਸੁੱਕਿਆ ਨਹੀਂ ਕਰਨੇ, ਪਰ ਆਪਾਂ ਤਾਂ ਇੱਕ ਦਿਨ ਛੱਡ ਕੇ ਕੱਪੜੇ ਧੋ ਹੀ ਲਈਦੇ ਆ। ਤੇ ਲਓ ਜੀ, ਇੱਥੇ ਫਿਰ ਡਿਨਰ ਦੀ ਤਿਆਰੀ ਕਰਨ ਲੱਗ ਗਏ। ਸਬਜ਼ੀ ਅੱਜ ਬਣ ਰਹੀ ਆ ਆਲੂ ਮਟਰ ਦੀ ਤੇ ਮੰਮੀ ਨੇ ਮਟਰ ਵਗੈਰਾ ਸਵੇਰੇ ਕੱਢ ਤੇ ਸੀਗੇ। ਦੇਖੋ ਹਰੇ ਰੰਗ ਦੇ ਮਟਰ ਤੇ ਲਾਲ ਰੰਗ ਦੀਆਂ ਗਾਜਰਾਂ, ਕਿੰਨਾ ਸੋਹਣਾ ਰੰਗ ਲੱਗ ਰਿਹਾ, ਬਹੁਤ ਹੀ ਪਿਆਰਾ ਰੰਗ। ਜੀ ਟਾਈਮ ਹੋ ਗਿਆ 4 ਵਜੇ ਦਾ ਤੇ ਦਿਨ ਹੁਣ ਜਿਵੇਂ ਸਿਆਲਾਂ ਦੇ ਆ ਗਏ ਆ ਤਾਂ ਡੇਲੀ ਵਲੌਗ ਤਾਂ ਆਪ ਤੋਂ ਬਣਦਾ ਨਹੀਂਗਾ ਤੇ ਦੋ ਤਿੰਨਾਂ ਦਿਨਾਂ ਦੀਆਂ ਜਿਹੜੀਆਂ ਕਲਿੱਪਸ ਸ਼ੇਅਰ ਕਰਕੇ ਇੱਕ ਵਲੌਗ ਆਪਾਂ ਅਪਲੋਡ ਕਰ ਦਈਦੇ ਜੀ ਦੋ ਤਿੰਨਾਂ ਦਿਨਾਂ ਬਾਅਦ। ਤੇ ਹੁਣ ਮੈਂ ਲੱਗੀ ਸੀਗੀ ਪ੍ਰਸ਼ਾਦ ਬਣਾਉਣ ਵਾਸਤੇ, ਕਿਉਂਕਿ ਅੱਜ ਹੈਗੀ ਪੁੰਨਿਆ ਤੇ ਖੇਤਰਪਾਲ ਬਾਬਾ ਜੀ ਦੇ ਮੱਥਾ ਟੇਕਣ ਜਾਣਾ। ਤੇ ਅੱਜ ਜੀ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ ਜੀ। ਪੋਹ ਦਾ ਮਹੀਨਾ ਜਿਹੜਾ ਕਿ ਬਹੁਤ ਠੰਡ ਦਾ ਮਹੀਨਾ ਹੁੰਦਾ, ਸਾਰੇ ਆਪਦੇ ਸਿਹਤਾਂ ਦਾ ਖਿਆਲ ਰੱਖਣ ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਣ ਜੀ। ਤੇ ਚਲੋ ਜੀ, ਹੁਣ ਮੈਂ ਬਣਾਉਣੀ ਆ ਪ੍ਰਸ਼ਾਦ ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਹਾਂ। ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ, ਨੈਕਸਟ ਟਾਈਮ ਜਦੋਂ ਵੀ ਬਣਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।